ਕਿਸਾਨਾਂ ਨੂੰ। ਸੋ ਅਸੀਂ ਸ਼ਾਂਤਮਈ ਸੀ, ਸ਼ਾਂਤਮਈ ਹਾਂ, ਸ਼ਾਂਤਮਈ ਰਹਾਂਗੇ, ਪਰ ਗਲਤ ਕਿਸੇ ਬੰਦੇ ਨੇ ਗਲਤ ਗੱਲ ਨਹੀਂ ਕਰਨੀ, ਨਾ ਆਪਣੇ ਵੱਲੋਂ। ਇਹ ਕਰੀ ਜਾਂਦੇ ਕਰੀ ਜਾਣ, ਐਂਡ ਤੇ ਆ ਕੇ ਇਹਨਾਂ ਦਾ ਮਿੱਟੀ ਪਲੀਤ ਹੋਣੀ ਆ, ਇਹਨਾਂ ਦਾ ਸੱਤਿਆਨਾਸ਼ ਹੋਣਾ ਸਰਕਾਰਾਂ ਦਾ।
ਅੱਜ ਵੱਖ-ਵੱਖ ਕਿਸਾਨ ਯੂਨੀਅਨ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜੋ ਫ਼ਰੀਦਕੋਟ ਸ਼ਹਿਰ ਵਿੱਚ ਕਾਫੀ ਦੁਕਾਨਾਂ ਬੰਦ ਆ ਤੇ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹਨ। ਕੋਈ ਵੀ ਅਜੇ ਤੱਕ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਤੇ ਨਿਗਰਾਨੀ ਜਾਰੀ ਹੈ। ਤੇ ਫਿਲਹਾਲ ਦੁਕਾਨਾਂ ਹਜੇ ਬੰਦ ਹੀ ਹੈ ਜੀ। ਜੇ ਕੋਈ ਇੱਕਾ ਦੁੱਕਾ ਖੁੱਲੀਆਂ ਤਾਂ ਉਹਨਾਂ ਨੂੰ ਵੀ ਸਮਝਾ ਕੇ ਪ੍ਰੇਰਿਤ ਕੀਤਾ ਜਾ ਰਿਹਾ ਕਿ ਇਹਨਾਂ ਦਾ ਸਹਿਯੋਗ ਕੀਤਾ ਜਾਵੇ।
ਕਰਨ ਦੀ ਲੋੜ ਹੈ।
ਜਿੱਥੇ ਵੀ ਇਹ ਕਿਸਾਨ ਜਥੇਬੰਦੀਆਂ ਦਾ ਪ੍ਰੋਗਰਾਮ ਹੁੰਦਾ ਹੈ, ਅਸੀਂ ਉੱਥੇ ਸ਼ਮੂਲੀਅਤ ਕਰਦੇ ਹਾਂ, ਚਾਹੇ ਵੱਡੀ ਗਿਣਤੀ ਦੇ ਵਿੱਚ ਜਾਂ ਟੋਕਨ ਸ਼ਮੂਲੀਅਤ ਹੋਵੇ। ਔਰ ਜਿਹੜੀ ਰਹੀ ਗੱਲ ਅਗਲੇ ਪ੍ਰੋਗਰਾਮ ਦੀ, ਜੇ ਸਾਡੇ ਬਜ਼ੁਰਗ ਨੇਤਾ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਉਹਦਾ ਨੁਕਸਾਨ ਹੁੰਦਾ ਹੈ, ਤਾਂ ਇਹ ਲੀਡਰ ਚਾਹੇ ਪੰਜਾਬ ਦੇ ਆ, ਚਾਹੇ ਸੈਂਟਰ ਦੇ ਆ, ਇਹ ਨਾ ਸਮਝ ਲੈਣ ਕਿ ਅਸੀਂ ਜਿਹੜੀ ਮੈਡੀਕਲ ਪ੍ਰੈਕਟੀਸ਼ਨਰ ਹੈ, ਉਹ ਅਸੀਂ ਸਾਰੀ ਟੋਟਲ ਪੰਜਾਬ ਦੀ ਜਥੇਬੰਦੀ ਵੱਲੋਂ ਅੱਜ ਹੀ ਪੰਜਾਬ ਪ੍ਰਧਾਨ ਨਾਲ ਮੇਰੀ ਗੱਲ ਹੋਈ ਹੈ ਕਿ ਹਰ ਥਾਂ ਤੇ ਸ਼ਮੂਲੀਅਤ ਕਰੋ।
ਕਿਉਂਕਿ ਕੋਈ ਵੀ ਪ੍ਰੋਗਰਾਮ ਜਥੇਬੰਦੀਆਂ ਦਾ ਹੋਇਆ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦਾ, ਤਾਂ ਹਰ ਇੱਕ ਬੰਦਾ ਹਰ ਘਰ ਦੇ ਵਿੱਚ ਉੱਠ ਕੇ
ਅਗਲਾ ਪ੍ਰੋਗਰਾਮ ਵੀ ਜੇ ਕੋਈ ਜਥੇਬੰਦੀਆਂ ਦੇਣਗੀਆਂ, ਸਾਨੂੰ ਮਰਨਾ ਪਵੇ, ਸਾਨੂੰ ਉਹਨਾਂ ਦੇ ਵਿੱਚ ਕੋਈ ਕਿਸੇ ਕਿਸਮ ਦੀ ਸ਼ਮੂਲੀਅਤ ਕਿਸੇ ਤਰ੍ਹਾਂ ਨਾਲ ਵੀ ਕਰਨੀ ਪਵੇ, ਅਸੀਂ ਉਹ ਤੋਂ ਪਿੱਛੇ ਨਹੀਂ ਹਟਾਂਗੇ।
ਅਸੀਂ ਇਹਨਾਂ ਨੂੰ ਸਮਰਥਨ ਤਾਂ ਤਕਰੀਬਨ 2 ਵੀਕ ਤੋਂ 3 ਵੀਕ ਹੋ ਗਏ, ਸਾਡਾ ਉੱਥੇ ਖਨੌਰੀ ਮੈਡੀਕਲ ਫ੍ਰੀ ਕੈਂਪ ਚੱਲ ਰਿਹਾ ਤੇ ਅਸੀਂ ਇੱਥੇ ਵੀ ਜੇ ਸਾਨੂੰ ਕਿਸੇ ਵੀ ਤਰ੍ਹਾਂ ਫ੍ਰੀ ਮੈਡੀਕਲ ਕੈਂਪ ਦੀ ਲੋੜ ਆ ਜਾਂ ਇੱਥੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਮੂਲੀਅਤ ਦੀ ਲੋੜ ਪੈਂਦੀ ਆ, ਅਸੀਂ ਇੱਥੇ ਬਿਲਕੁਲ ਇਸ ਜਥੇਬੰਦੀ ਨੂੰ ਸਮਰਥਨ ਕੀਤਾ ਹੋਇਆ ਜੀ।
ਅੱਜ 34 ਦਿਨ ਹੋ ਗਏ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਆ। ਅੱਜ 35ਵਾਂ ਦਿਨ ਤੇ ਜਿਹੜਾ ਮਰਨ ਵਰਤ ਉਹਨਾਂ ਦਾ ਸ਼ਾਮਲ ਹੋ ਗਿਆ। ਇੱਕ ਵੀ ਅੰਨ ਦਾ ਦਾਣਾ ਉਹਨਾਂ ਦੇ ਗਲੇ ਵਿੱਚ ਨਹੀਂ ਗਿਆ। ਸਰਕਾਰੋਂ ਪੱਕੀ ਹੋ ਕੇ ਸਾਡੇ ਤੇ ਜਿਹੜੀ ਆ ਉਹ ਕਲਮ ਚਲਾ ਰਿਹਾ। ਭਰਾਵੋ, ਉਹਨਾਂ ਆਗੂਆਂ ਨੇ ਉਹਨੇ ਬੈਠਾ ਸਾਥੀ।
ਨਹੀਂ ਸਰਕੀ, ਹਰਿਆਣੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਸੈਂਟਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਕਹਿੰਦੇ ਬਚਾ ਲਓ ਡੱਲੇ ਵਾਲੇ ਨੂੰ, ਐ ਕਿਹਾ ਜਾ ਰਿਹਾ। ਉਹ ਬਚਾਇਆ ਕਿਵੇਂ ਜਾਵੇ?
ਮੋਦੀ ਦੀ ਗੁੰਡੀ ਸਰਕਾਰ ਮੁਰਦਾਬਾਦ! ਡੱਲੇਵਾਲ ਸਾਹਿਬ, ਤੇਰੀ ਸੋਚ ਤੇ ਜਦ ਤੱਕ ਦੁਖੀ ਕਿਸਾਨ ਰਹੇਗਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡੀਆਂ ਭੈਣਾਂ ਦਾ ਏਕਾ ਜਿੰਦਾਬਾਦ। ਮੋਦੀ ਦੀ ਗੁੰਡੀ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ।
ਸਾਡੇ ਪਿੰਡ ਦੇ ਵਿੱਚ ਪੱਕੇ 'ਚ ਧਰਨਾ ਲੱਗਾ। ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਖੜਦੇ ਹਾਂ। ਜੋ ਵੀ ਉਹ ਹੁਕਮ ਕਰਦੇ ਆ, ਅਸੀਂ ਉਹਨਾਂ ਦੇ ਨਾਲ ਜ਼ਰੂਰ ਖੜਾਂਗੇ। ਅੱਜ ਸਾਡੇ ਪੱਕੇ ਪਿੰਡ ਦੇ ਵਿੱਚ ਇਸ ਕਰਕੇ ਹੀ ਧਰਨਾ ਲਾਇਆ ਗਿਆ ਹੈ ਤੇ ਅਸੀਂ ਧਰਨੇ ਦੇ ਵਿੱਚ ਸਾਡਾ ਪੱਕਾ ਪਿੰਡ ਸ਼ਾਮਲ ਹੋਇਆ ਹੈ। ਸਾਡੇ ਪਿੰਡ ਦੇ ਬਹੁਤ ਜ਼ਿਆਦਾ ਲੋਕ ਆ ਜੋ ਕਿ ਕਾਫੀ ਸ਼ਾਮਲ ਹੋਏ ਹਨ। ਹਾਂਜੀ, ਬਹੁਤ ਜ਼ਿਆਦਾ ਲੋਕ ਗਏ, ਹਜੇ ਵੀ ਗਏ ਹੋਏ ਆ। ਬਹੁਤ ਸਾਰੀ ਹੁਣ ਟਰਾਲੀਆਂ ਲੈ ਕੇ ਜਾਂਦੇ ਆ ਲੋਕ ਸਾਡੇ, 5-5, 10-10, 10 ਦਿਨ ਲਾ ਕੇ ਆਉਂਦੇ ਆ ਲੋਕੀ ਉੱਥੇ ਜਾ ਕੇ। ਉਹਨਾਂ ਦੇ ਥਰੂ ਕੀ ਹੁੰਦਾ, ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਆ ਉੱਥੇ ਆ ਕੇ, ਉਹਨਾਂ ਨਾਲ ਖੜਨਾ ਚਾਹੀਦਾ ਸਾਨੂੰ। ਉਹਨਾਂ ਦੇ ਹੁਣ ਸਾਨੂੰ ਉਹਨਾਂ ਦੇ ਨਾਲ ਕੀ ਉਹਨਾਂ ਦੀ ਹੈਲਪ ਕਰਨੀ ਚਾਹੀਦੀ। ਉਹਨਾਂ ਦੇ ਜਿਹੜੇ ਕਾਨੂੰਨ ਆ, ਉਹ ਸਾਨੂੰ ਕੀ ਹੁੰਦਾ ਮੰਨਣੇ ਚਾਹੀਦੇ ਹਨ।
ਜੋ 30 ਦਸੰਬਰ ਦੀ ਬੰਦ ਦੇ ਕਾਲ ਦੇ ਵਿੱਚ ਪੂਰਨ ਤੌਰ ਤੇ ਸਾਨੂੰ ਸਮਰਥਨ ਮਿਲਿਆ। ਅਸੀਂ ਮੁਲਾਜ਼ਮ ਜਥੇਬੰਦੀਆਂ ਦਾ, ਸਮੂਹ ਵਪਾਰ ਮੰਡਲ ਦਾ ਤੇ ਦੁਕਾਨਦਾਰ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ ਤੇ ਕਿਸਾਨ ਵੀਰਾਂ ਦਾ ਧੰਨਵਾਦ ਆ, ਪੂਰੇ ਪੰਜਾਬ ਨਿਵਾਸੀਆਂ ਦਾ ਧੰਨਵਾਦ ਕਰਦੇ ਆ ਕਿ ਜਿਹੜਾ ਇਹ ਬੰਦ ਦੇ ਸੱਦੇ ਨੂੰ ਮੁਕੰਮਲ ਤੌਰ ਤੇ ਬੰਦ ਕਰਕੇ ਜਿਹੜਾ ਡੱਲੇਵਾਲ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਜਿਹੜਾ ਬਹੁਤ ਵਧੀਆ ਹੁੰਗਾਰਾ ਪੰਜਾਬ ਦੇ ਵਿੱਚ ਮਿਲਿਆ। ਤੇ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਤੁਹਾਡੇ ਮਾਧਿਅਮ ਰਾਹੀਂ ਵੀ ਸਰਕਾਰਾਂ ਜਾਗਣ ਤੇ ਉਸ ਜੋ ਜਥੇਦਾਰ ਸਾਡਾ ਜਰਨੈਲ ਮਰਨ ਵਰਤ ਤੇ ਬੈਠਾ, ਉਹਦੀਆਂ ਮੰਗਾਂ ਜਿਹੜੀਆਂ ਮੰਨ ਚੁੱਕੀ ਸਰਕਾਰ ਪਹਿਲਾਂ, ਉਹਨਾਂ ਨੂੰ ਲਾਗੂ ਕਰਕੇ ਜਿਹੜਾ ਸਾਡੇ ਜਰਨੈਲ ਦੀ ਜਿਹੜੀ ਜਾਨ ਬਚਾਈ ਜਾਵੇ। ਜੋ ਸਾਨੂੰ ਮੀਡੀਆ ਰਾਹੀਂ ਉੱਥੋਂ ਖਨੌਰੀ ਮੋਰਚੇ ਤੋਂ ਪਤਾ ਲੱਗਾ ਕਿ ਸਰਕਾਰ ਜਿਹੜੀ ਹਰਕਤ ਕਰਦੀ ਪਈ ਆ ਉਹਨੂੰ ਚੁੱਕਣ ਦੀ, ਇਹ ਸਰਕਾਰ ਐਨਾ ਉਹਦਾ ਵੇਖ ਲਵੇ ਕਿ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪ੍ਰਸ਼ਾਸਨ ਕੋਈ ਹੱਥ ਵੀ ਲਾਉਂਦਾ ਤੇ ਜਿਹੜੇ ਖਜ਼ਾਮੇ ਜਿਹੜੇ ਉਹਦੇ ਬਹੁਤ ਗਲਤ ਨਿਕਲਣਗੇ, ਖਜ਼ਾਮਾ ਸਰਕਾਰ ਨੂੰ ਬਹੁਤ ਵੱਡਾ ਭੁਗਤਣਾ ਪਊਗਾ, ਕਿਉਂਕਿ ਜਿਹੜਾ ਲੋਕਾਂ ਦੇ ਵਿੱਚ ਰੋਹ ਆ ਜਿਹੜਾ ਉਹ ਬਹੁਤ ਵੱਡਾ ਜਿਹੜਾ ਵਿਸਫੋਟ ਬਣ ਕੇ ਫੁੱਟੂਗਾ ਤੇ ਜਿਹੜਾ ਕਿ ਇਹ ਸਰਕਾਰ ਨੂੰ ਸਾਂਭਣਾ ਜਿਹੜਾ ਉਹ ਕੰਟਰੋਲ ਦੇ ਵਿੱਚ ਨਹੀਂ ਰਹਿਣਾਗਾ। ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਣ ਦੀ ਬਜਾਏ ਜਿਹੜੀਆਂ ਮੰਗਾਂ ਉਹਨਾਂ ਦੀਆਂ ਉਹ ਮੰਨ ਕੇ ਜਿਹੜਾ ਖੁਸ਼ੀ-ਖੁਸ਼ੀ ਸਾਨੂੰ ਘਰ ਮੋੜਨ, ਜਿਹੜਾ ਵੀ ਪੰਜਾਬ ਦਾ ਤੇ ਭਾਰਤ ਦਾ ਜਿਹੜਾ ਮਾਹੌਲ ਆ ਉਹ ਨਾ ਵਿਗੜੇ। ਤੇ ਜਰਨੈਲਾਂ ਦਾ ਕੰਮ ਹੀ ਇਹ ਹੁੰਦਾ। ਸਰਦਾਰ ਜਗਜੀਤ ਡੱਲੇਵਾਲ ਦੀ ਸੋਚ ਹੀ ਇਹ ਲੈ ਕੇ ਚੱਲੇ ਸੀ ਵੀ ਮੈਂ ਲੋਕਾਂ ਦੇ ਪੁੱਤ ਨਹੀਂ ਮਰਾਉਣੇ, ਸਭ ਤੋਂ ਪਹਿਲਾਂ ਅੱਗੇ ਹੋ ਕੇ ਜਿਹੜਾ ਮੈਂ ਸ਼ਹੀਦੀ ਦੇਊਂਗਾ। ਉਹਨੇ ਇਸੇ ਤਹਿਤ ਜਦੋਂ ਪਿੱਛੇ 21 ਫਰਵਰੀ ਨੂੰ ਸਰਦਾਰ ਸਾਡੇ ਕਿਸਾਨ ਸ਼ਹੀਦ ਸ਼ੁਭਕਰਨ ਸਿੰਘ ਵੀਰ ਦੀ ਸ਼ਹੀਦੀ ਹੋਈ ਸੀ, ਉਸ ਦਿਨ ਤੋਂ ਉਹਨਾਂ ਨੇ ਪ੍ਰਣ ਕਰ ਲਿਆ ਸੀ ਵੀ ਜਿਹੜਾ ਆਪਾਂ ਜਿਹੜਾ ਹੁਣ ਆਗੂ ਅੱਗੇ ਹੋ ਕੇ ਲੜਾਂਗੇ, ਵੀ ਕਿਸੇ ਦੇ ਪੁੱਤ ਨਹੀਂ ਮਰਵਾਉਣੇ। ਉਸ ਦਿਨ ਤੋਂ ਨਿਸ਼ਚੈ ਕਰਕੇ ਉਹਨਾਂ ਨੇ ਸਰਕਾਰ ਨਾਲ ਜਿਹੜੀ ਆਰ-ਪਾਰ ਦੀ ਲੜਾਈ ਦਿੱਤੀ ਆ ਕਿ ਅਸੀਂ ਆਪਦੀ ਭੁੱਖ ਤੇ ਕੱਟ ਕੇ ਤਿਲ ਤਿਲ ਸਰੀਰ ਨੂੰ ਅਸੀਂ ਜਿਹੜਾ ਸਾਡੇ ਗੁਰੂਆਂ ਨੇ ਜੋ ਫਰਮਾਨ ਦਿੱਤਾ ਉਹ ਤੇ ਚੱਲਦੇ ਹੋਏ ਅਸੀਂ ਜ਼ਬਰ ਦਾ ਮੁਕਾਬਲਾ ਜਾਂ ਸਬਰ ਨਾਲ ਕਰਕੇ ਆਪਦੀਆਂ ਸ਼ਹਾਦਤਾਂ ਦੇ ਦਾਂਗੇ ਕਿ ਅਸੀਂ ਕਿਸੇ ਤੇ ਆਂਚ ਨਹੀਂ ਆਉਣ ਦਿੰਦੇ।